ਘੁੰਮਣ ਫਿਰਨ ਦੇ ਸ਼ੌਕੀਨ ਅਸੀਂ ਸਾਰੇ ਹੁੰਦੇ ਆ, ਪਰ ਅੱਜ ਤੁਹਾਨੂੰ ਇੱਕ ਇਹੋ ਜਿਹੇ ਘੁੰਮੱਕੜ ਦੇ ਨਾਲ ਮਿਲਾਉਂਦੇ ਆ ਜਿਹੜਾ ਯੂਟਿਊਬਰ ਆ, ਰਿਟਾਇਰ ਫੌਜੀ ਆ, ਪਰ ਆਪਣੇ ਘੁੰਮਣ ਫਿਰਨ ਦੇ ਸ਼ੌਕ ਨੂੰ ਲੈ ਕੇ ਉਸਨੇ ਆਪਣੀ ਸਵਿਫਟ ਗੱਡੀ ਨੂੰ ਬਿਲਕੁਲ ਹੋਟਲ ਦੇ ਕਮਰੇ ਵਾਂਗ ਬਣਾ ਰੱਖਿਆ। ਆਪਣੇ ਘੁੰਮਣ ਫਿਰਨ ਦੇ ਸ਼ੌਕ ਨੂੰ ਲੈ ਕੇ ਉਸਨੇ ਆਪਣੀ ਸਵਿਫਟ ਗੱਡੀ ਨੂੰ ਬਿਲਕੁਲ ਹੋਟਲ ਦੇ ਕਮਰੇ ਵਾਂਗ ਬਣਾ ਰੱਖਿਆ। ਇਹ ਦੇਖਣ ਨੂੰ ਤੁਹਾਨੂੰ ਇਹ ਜਿਹੜੀ ਸਵਿਫਟ ਗੱਡੀ ਆ ਸਿਰਫ ਗੱਡੀ ਲੱਗਦੀ ਹੋਊਗੀ, ਪਰ ਇਹਦੇ ਵਿੱਚ ਹਰ ਇੱਕ ਜਿਹੜੀ ਸੁਵਿਧਾ ਹੈਗੀ ਆ ਉਹ ਯੂਟਿਊਬਰ ਮਨਦੀਪ ਨੇ ਇਸ ਗੱਡੀ ਦੇ ਵਿੱਚ ਰੱਖੀ ਹੋਈ ਆ, ਜਿਹਦੇ ਵਿੱਚ ਕਿਚਨ ਵੀ ਹੈਗਾ, ਬਾਥਰੂਮ ਵੀ ਹੈਗਾ, ਟਾਇਲਟ ਵੀ ਹੈਗਾ, ਸ਼ਾਵਰ ਲਗਾਇਆ ਹੋਇਆ ਪੂਰਾ, ਉਹਦਾ ਬੈਗ ਵਗੈਰਾ ਜਿਹੜੇ ਹੈਗੇ ਨੇ ਉਹ ਇਸ ਗੱਡੀ ਦੇ ਵਿੱਚ ਜਿਹੜੇ ਹੈਗੇ ਨੇ ਉਸਨੇ ਰੱਖੇ ਹੋਏ ਨੇ। ਹਰ ਇੱਕ ਤਰੀਕੇ ਦੀ ਜਿਹੜੀ ਹੈ ਜ਼ਰੂਰਤਾਂ ਇਸ ਗੱਡੀ ਦੇ ਵਿੱਚ ਹੀ ਮਨਦੀਪ ਦੇ ਵੱਲੋਂ ਬਣਾਈਆਂ ਹੋਈਆਂ ਨੇ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਨਾਲ ਦੇ ਨਾਲ ਜਾਣਕਾਰੀ ਵੀ ਦਵਾਂਗੇ ਕਿ ਕਿਸੇ ਹੋਟਲ ਦੇ ਕਮਰੇ ਦੀ ਜ਼ਰੂਰਤ ਨਹੀਂ, ਅਗਰ ਕਿਸੇ ਵੀ ਭਾਰਤ ਦੇ ਹਿੱਸੇ ਦੇ ਵਿੱਚ ਮਨਦੀਪ ਘੁੰਮਣ ਜਾਂਦਾ ਤਾਂ ਇਸ ਗੱਡੀ ਨੂੰ ਉਸ ਜਗ੍ਹਾ ਦੇ ਉੱਪਰ ਬਿਲਕੁਲ ਹੋਟਲ ਦੇ ਕਮਰੇ ਵਾਂਗ ਉਸਨੇ ਫਿੱਟ ਕੀਤਾ ਹੋਇਆ, ਜਿਹਦੇ ਵਿੱਚ ਕਿਚਨ ਵੀ ਹੈਗਾ, ਸਿੰਕ ਵੀ ਹੈਗਾ, ਵੱਡੀ ਪਾਣੀ ਦੀ ਟੈਂਕੀ ਹੈਗੀ ਆ ਤੇ ਹਰ ਇੱਕ ਸੁੱਖ ਸੁਵਿਧਾ ਜੋ ਤੁਹਾਨੂੰ ਹੋਟਲ ਦੇ ਕਮਰੇ ਦੇ ਵਿੱਚ ਮਿਲਦੀ ਆ ਉਹ ਮਨਦੀਪ ਦੀ ਇਸ ਸਵਿਫਟ ਗੱਡੀ ਦੇ ਵਿੱਚ ਹੈਗੀ ਆ। ਤਾਂ ਤੁਹਾਨੂੰ ਤਸਵੀਰ ਵੀ ਦਿਖਾਵਾਂਗੇ, ਨਾਲ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕਿਵੇਂ ਦੇਖਦਾ, ਦੇਖਣ ਨੂੰ ਤੁਹਾਡੀ ਇਹ ਗੱਡੀ ਸਵਿਫਟ ਗੱਡੀ ਲੱਗਦੀ ਹੈ, ਛੋਟੀ ਆਮ ਸਵਿਫਟ ਗੱਡੀ, ਪਰ ਤੁਸੀਂ ਇਹਨੂੰ ਹੋਟਲ ਦੇ ਕਮਰੇ ਦੇ ਵਾਂਗ ਬਣਾ ਰੱਖਿਆ। ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਡੀ ਗੱਡੀ ਦੇ ਵਿੱਚ ਹੈਗੀਆਂ ਨੇ ਤੇ ਇਹ ਮਨ 'ਚ ਕਿਵੇਂ ਆਇਆ ਕਿ ਹਾਂ ਇਸ ਤਰੀਕੇ ਨਾਲ ਆਪਣੀ ਤਿਆਰੀ ਰੱਖੀ ਹੈ?
ਇਹ ਆਏ ਆ ਵੀਰ, ਹਾਂ, ਘੁੰਮਣ ਦੇ ਤਾਂ ਪਹਿਲਾਂ ਤੋਂ ਮਤਲਬ ਕੀੜਾ ਸੀ ਆਪਾਂ ਨੂੰ, ਜਦੋਂ ਛੋਟੇ ਹੁੰਦੇ ਵੀ ਕਿਤੇ ਜਾਂਦੇ ਆ। ਬਾਕੀ ਇਸ ਟਾਈਮ 'ਤੇ ਗੱਡੀ ਖੜ੍ਹੀ ਆ, ਇਹ ਵੀਰੇ ਮਤਲਬ 100% ਇਹ ਕੰਪਲੀਟ caravan ਹੈ। ਇਹਦੇ ਵਿੱਚ ਮਤਲਬ 6x2 ਦਾ ਤਾਂ ਬਾਈ ਬੈੱਡ ਹੈ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਇਨ ਸਿੰਕ ਹੈ, ਇੱਕ ਆਊਟ ਸਿੰਕ ਹੈ। 40 ਲੀਟਰ ਪਾਣੀ ਬਾਈ ਨਹਾਉਣ ਲਈ ਹੈ, ਸ਼ਾਵਰ ਲਈ, ਜੋ ਕਿ ਬਾਥਰੂਮ ਵਿਦ ਸ਼ਾਵਰ ਹੈ।
40 ਲੀਟਰ ਦੀ ਕਪੈਸਿਟੀ ਤੁਹਾਡੀ ਗੱਡੀ ਦੇ ਵਿੱਚ ਹੈਗੀ ਆ।
ਉਹ ਸਿਰਫ ਵਾਸ਼ਰੂਮ ਲਈ ਹੈ। ਜੋ ਕਿਚਨ ਦਾ ਗਾ ਜਾਂ ਪੀਣ ਵਾਲਾ ਗਾ, ਉਹ ਮਤਲਬ 30 ਲੀਟਰ ਪਾਣੀ ਮੇਰਾ ਅੰਦਰ ਹੈ।
ਨਹੀਂ, ਇਹ ਸਾਰੀਆਂ ਚੀਜ਼ਾਂ ਕਿਚਨ, ਬਾਥਰੂਮ, ਟਾਇਲਟ, ਪੈਣ ਦਾ ਬੈੱਡ, ਸਾਰਾ ਕੁਝ ਗੱਡੀ ਦੇ ਵਿੱਚ ਫਿੱਟ ਕਰਕੇ।
ਬਿਲਕੁਲ ਗੱਡੀ ਦੇ ਵਿੱਚ ਇਹ ਸਾਰਾ ਕੁਛ ਆ, ਨਾਲ ਇਹਦੇ ਵਿੱਚ ਟੋਇਲਟ ਸੀਟ ਵੀ ਹੈ।
ਦੇਖਣ ਨੂੰ ਤਾਂ ਲੱਗਦਾ, ਦੇਖਣ ਨੂੰ ਤਾਂ ਆਮ ਗੱਡੀ ਲੱਗਦੀ ਐ, ਐਡੀ ਕੁ ਗੱਡੀ 'ਚ ਕਿਵੇਂ ਸਾਰਾ ਕੁਝ ਫਿੱਟ ਕਰ ਲਿਆ ਤੁਸੀਂ?
ਹਾਂ, ਇਹਦਾ ਤੁਹਾਨੂੰ ਜਵਾਬ ਮੈਂ ਦਿੰਦਾ, ਇਹਨੂੰ ਤਿਆਰ ਕਰਨ ਲਈ ਮੈਨੂੰ 6 ਮੰਥ ਲੱਗ ਗਏ ਸੀ, ਮਤਲਬ 3 ਮਹੀਨੇ ਤਾਂ ਮੈਨੂੰ ਇਹਦੀ ਡਰਾਇੰਗ 'ਤੇ ਲੱਗ ਗਏ ਸੀ, ਕਿਉਂਕਿ ਛੋਟੀ ਗੱਡੀ ਸੀ। ਮੈਨੂੰ ਅਗਰ 1 ਇੰਚ ਵੀ ਅਪ ਡਾਊਨ ਹੁੰਦੀ ਹੈ ਚੀਜ਼ ਤਾਂ ਤੁਹਾਨੂੰ ਮੈਂ 1 ਬਾਈ 1 ਖੋਲ੍ਹ ਕੇ ਦਿਖਾਊਂਗਾ। ਅਗਰ ਬੈੱਡ ਖੁੱਲ੍ਹਾ ਤਾਂ ਸੰਖ ਵੀ ਖੁੱਲ੍ਹਾ, ਸੰਖ ਖੁੱਲ੍ਹਾ ਤਾਂ ਟੇਬਲ ਲੱਗਿਆ ਵਾ, ਟੇਬਲ ਲੱਗਿਆ ਵਾ ਤਾਂ ਮੇਰੀ ਟੋਇਲਟ ਸੀਟ ਵੀ ਵਰਕ ਕਰਦੀ ਆ। ਤਾਂ
ਮਨਦੀਪ, ਨਾਲ ਦੇ ਨਾਲ ਗੱਲਾਂ ਵੀ ਕਰਾਂਗੇ, ਦਿਖਾਈ ਵੀ ਜਾਓ। ਪਹਿਲਾਂ ਸਾਨੂੰ ਸਭ ਤੋਂ ਪਹਿਲਾਂ ਬੈੱਡ ਤਿਆਰ ਕਰਿਆ ਹੋਇਆ ਦਿਖਾਓ ਆਪਣਾ, ਜਿਹੜਾ ਬੈੱਡ ਇਸ ਗੱਡੀ ਦੇ ਵਿੱਚ ਫਿੱਟ ਆ, ਪੂਰੇ ਦੇ ਪੂਰੇ ਤੁਸੀਂ ਇਹਦੇ ਵਿੱਚ ਸੋ ਸਕਦੇ ਹੋ, ਪੂਰਾ ਆਰਾਮਦਾਇਕ ਬੈੱਡ ਹੈਗਾ।
ਤੁਹਾਨੂੰ ਬੈੱਡ ਦਿਖਾ ਦਿੰਦਾ ਵੀਰੇ। ਇਹ ਵਾਲਾ ਫਸਟ ਬਾਕਸ ਆ, ਜੋ ਤੁਹਾਨੂੰ ਮੈਂ ਲੈਗੇਜ ਬਾਕਸ ਮੇਰਾ ਫਸਟ ਆਊਗਾ, ਇਹ ਵਾਲਾ ਲੈਗੇਜ ਬਾਕਸ ਹੈ। ਇਹਦੀ 3 ਮਹੀਨੇ ਦੀ ਤਾਂ ਇਹਦੀ ਆਪਣੀ ਸੌਰੀ 3 ਫੁੱਟ ਦੀ ਤਾਂ ਇਹਦੀ ਮਤਲਬ ਕਿ ਲੈਂਥ ਲੰਬਾਈ ਹੈ ਤੇ ਉਸ ਤੋਂ ਬਾਅਦ 2 ਫੁੱਟ ਇਹ ਚੌੜਾ ਜੀ ਤੇ ਤਕਰੀਬਨ 1.75 ਫੁੱਟ ਵਾਂਗੂ ਇਹ ਉੱਚਾ ਗਾ। ਇਹ ਦੇਖ ਲਓ, ਇਹ ਇੱਧਰ ਤੱਕ ਚੱਲ ਜਾਂਦਾ, ਐਡਾ ਮੇਰਾ ਲੈਗਜ ਆ। ਇਹਦੇ ਵਿੱਚ ਮਤਲਬ ਕਿ ਮੇਰੀ ਨਹਾਉਣ ਲਈ ਬਾਲਟੀ ਵੀ ਆ, ਹਨਾ, ਫਸਟ ਏਡ ਬਾਕਸ ਆ ਤੇ ਕੁਛ ਕੁ ਸਪਿਆਰ ਰਾਸ਼ਨ ਇਹਦੇ ਨੀਚੇ ਮੈਂ ਰੱਖ ਲੈਣਾ।
ਅੱਛਾ ਵੀ ਉੱਪਰ ਤੁਹਾਡਾ ਬੈੱਡ ਆ, ਨੀਚੇ ਤੁਹਾਡੀ ਸਾਰੀ ਅਲਮਾਰੀ ਹੋ ਗਈ ਹੈ।
ਹਾਂ, ਇਹ ਅਲਮਾਰੀ ਹੈ ਮੇਰੀ ਪੂਰਾ, ਮਤਲਬ 2 ਮੰਥ ਦਾ, ਮਤਲਬ 2 ਮਹੀਨੇ ਦਾ ਮੇਰੇ 'ਚ ਕਲੋਥਿੰਗ ਆ ਜਾਂਦਾ, ਕੱਪੜੇ ਜਿੰਨੇ ਵੀ ਆ, 5-4 ਦਾ ਕੋਟ ਵਗੈਰਾ ਜਿੰਨਾ ਵੀ ਹੈ ਇਹਦੇ 'ਚ ਆ ਜਾਂਦੇ ਆ। ਤੇ ਜੋ ਸੈਕੰਡ ਬਾਕਸ ਹੈ ਉਹ ਮੈਂ ਤੁਹਾਨੂੰ ਇਹ ਖਿੜਕੀ 'ਚੋਂ ਦਿਖਾਊਂਗਾ। ਇੱਕ ਮਿੰਟ, ਇਹ ਖੋਲੋ ਤੁਸੀਂ। ਹਾਂਜੀ, ਇਹ ਵਾਲੀ ਖੋਲੋ, ਖੋਲੋ। ਜੋ ਇਹ ਸੈਕੰਡ ਬਾਕਸ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਦੇਖੋ 10 ਲੀਟਰ ਦਾ ਸਪੇਅਰ ਇੱਕ ਇਹ ਕੈਨ ਪਿਆ ਪੀਣ ਵਾਲਾ ਪਾਣੀ। ਉਸ ਤੋਂ ਬਾਅਦ ਇਹ ਖੋਲਾਂਗੇ ਤਾਂ ਇਹਦੇ ਵਿੱਚ ਮੇਰੀਆਂ 2 ਮੰਥ ਦਾ ਤਾਂ ਮੇਰਾ ਰਾਸ਼ਨ ਰਹਿੰਦਾ ਇਹ 'ਚ, ਦਾਲ ਪਾਣੀ ਚੌਲ। ਇਹ ਮੇਰਾ ਕੂਕਰ ਹੋ ਗਿਆ, ਇਹ ਮਤਲਬ ਆਮਲੇਟ ਲਈ ਆਂਡੇ ਵਾਲੀ ਟਰੇ ਹੋ ਗਈ, ਚੌਪਿੰਗ ਹੈ ਜਿੰਨਾ ਚੌਪਿੰਗ ਬੋਰਡ ਚੌਪਿੰਗ ਕਰਨ ਵਾਲਾ। ਇਹ ਮੇਰੀ ਇੱਥੇ ਕਰੋਕਰੀ ਰਹਿੰਦੀ ਹੈ, ਠੀਕ ਹੈ। ਇਹ ਹੋ ਗਿਆ ਮੇਰਾ ਦੂਸਰਾ ਬਾਕਸ। ਤੇ ਇਹਦੇ ਨਾਲ ਹੀ ਤੁਸੀਂ ਨਿਗਾਹ ਮਾਰੋਗੇ ਤਾਂ ਉਹ ਦੇਖੋ ਮੇਰਾ 20 ਲੀਟਰ ਦਾ ਇੱਕ ਪਾਣੀ ਜੋ ਪੀਣ ਵਾਲਾ ਪਿਆ, ਜੋ ਕਿ ਮੈਂ ਇੱਕ ਵਾਰੀ ਭਰਨਾ ਹੁਣ ਆਇਆ ਤਾਂ ਇੱਥੇ ਮੈਨੂੰ 5 ਦਿਨ ਹੋ ਗਏ ਦੁਬਾਰਾ ਭਰਿਆ ਨਹੀਂ, ਹਜੇ 5 ਦਿਨ ਹੋਰ ਚੱਲੂ। ਉਹਦਾ ਮੈਨੇਜਮੈਂਟ ਤੁਹਾਨੂੰ ਮੈਂ ਬਾਅਦ ਚ ਦਿਖਾਊਂਗਾ ਕਿ ਉਹ ਵਰਕ ਕਿੱਦਾਂ ਕਰਦਾ ਗਾ, ਠੀਕ ਹੈ।
ਤਾਂ ਪੂਰੀ ਗੱਡੀ ਤੁਸੀਂ ਹੋਟਲ ਦਾ ਕਮਰਾ ਬਣਾ ਰੱਖੀ ਆਪਣੇ।
ਤੇ ਇੱਕ ਵਾਰੀ ਤੁਹਾਨੂੰ ਬੈੱਡ ਮੈਂ ਖੋਲ ਕੇ ਦਿਖਾ ਦੇਣਾ, ਬਿਲਕੁਲ ਇਹ ਤਿਆਰ ਲੱਗਿਆ। ਬੈੱਡ ਦਾ ਕੁਛ ਨਹੀਂ ਕਰਨਾਗਾ। ਤੇ ਇਹ ਦੇਖੋ ਇਦਾਂ ਖੋਲਣਾ ਤਾਂ ਇਹਨੇ ਬੈੱਡ ਤਿਆਰ ਆ ਜੀ। ਇਹ ਦੇਖੋ, ਇਹ ਹੁਣ ਪੂਰਾ ਮਤਲਬ ਮੈਂ ਇਹਦੇ ਤੇ ਅੱਧਾ ਫੁੱਟ ਮੇਰੇ ਪੈਰਾਂ ਤੋਂ ਹਜੇ ਜਗ੍ਹਾ ਰਹਿ ਜਾਂਦੀ ਅਗਰ ਮੈਂ ਇੱਥੇ ਪੈਣਾ। ਇਹ ਦੇਖੋ ਤੁਹਾਡੇ ਸਾਹਮਣੇ ਆ।
ਤਾਂ ਪੂਰਾ ਇਹ 6.5 ਫੁੱਟ ਲੰਬਾ ਬੈੱਡ ਤੁਹਾਡਾ ਤਿਆਰ ਹੋ ਗਿਆ, ਨੀਚੇ ਤੁਹਾਡੀ ਅਲਮਾਰੀ ਆ।
ਹਾਂ, 5.75 ਵਾਂਗੂ ਇਹ ਆ। ਦੋ ਬਾਕਸ ਮੇਰੇ ਨੀਚੇ ਆ ਜਿਹ 'ਚ ਮੇਰਾ ਮਤਲਬ ਰਾਸ਼ਨ ਰਹਿੰਦਾ ਤੇ ਮੇਰਾ ਲੈਗਜ਼ ਰਹਿੰਦਾ ਗਾ। ਔਰ ਇਹਦੇ ਵਿੱਚ ਇੱਕ ਨਹੀਂ ਦੋ ਸਲੀਪਿੰਗ ਬੈਗ ਆ। ਇਹ ਦੇਖੋ, ਇੱਕ ਸਲੀਪਿੰਗ ਬੈਗ ਤਾਂ ਮੇਰਾ ਇਹ ਪਿਆ ਜੋ ਕਿ -40 ਡਿਗਰੀ ਆ, ਹਨਾ, ਤੇ ਇੱਕ ਮੇਰਾ ਇਹ ਕੋਨੇ 'ਚ ਪਿਆ ਜੋ ਕਿ ਨਾਰਮਲ ਵਾਲਾ ਹੈ। ਦੋ sleeping bag at a time ਰਹਿੰਦੇ ਆ ਮੇਰੇ ਕੋਲ।
ਭਾਵੇਂ ਤੁਸੀਂ ਕਿਸੇ ਬਰਫ਼ 'ਚ ਜਾਓ, ਲੇਹ ਲਦਾਖ ਜਾਓ, ਤੁਹਾਨੂੰ ਠੰਡ ਨਹੀਂ ਲੱਗੂਗੀ।
ਨਾ, ਬਿਲਕੁਲ ਦੋ ਸਲੀਪਿੰਗ ਬੈਗ ਰਹਿੰਦੇ ਆ ਜੀ ਮੇਰੇ ਕੋਲ। ਇਹ
ਮਨਦੀਪ, ਕਿਹੜੀ ਕਿਹੜੀ ਜਗ੍ਹਾ ਘੁੰਮ ਲਏ, ਭਾਰਤ ਦਾ ਕਿਹੜਾ ਕਿਹੜਾ ਹਿੱਸਾ ਤੁਹਾਡੇ ਵੱਲੋਂ?
ਘੁੰਮ ਤਾਂ ਆਇਆ ਜੀ। ਹੁਣ ਇਸ ਟਾਈਮ ਤੇ ਮੈਂ ਆਪਣੀ ਉਹ ਚੈਨ ਯੂਜ਼ ਨਹੀਂ ਕਰੀ, ਜੋ ਕਿ ਮੇਰੇ ਸਾਰੇ ਤਕਰੀਬਨ 15 ਤੋਂ 20 ਤਾਂ ਮੇਰੇ ਕੋਲੇ ਉਹ ਹੈਗੇ ਆ, ਜੋ ਜਿੱਥੇ ਮੈਂ ਜਾਂਦਾ ਉਹ ਨੋਟ ਕਰਕੇ ਮੈਂ ਇੱਕ ਲਿਖ ਕੇ ਪਾਉਣਾ ਹੁੰਦਾ। ਲਾਸਟ ਮੇਰਾ ਗੁਰੂ ਗੋਬਿੰਦ ਸਿੰਘ ਮਾਰਗ 577 ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਸਾਬੋ ਕੀ ਤਲਵੰਡੀ ਡੇਢ ਡੇਢ ਮਹੀਨੇ 'ਚ ਕਵਰ ਕਰਿਆ। ਮਤਲਬ ਮੈਂ ਹਰ ਸਾਲ ਇੱਕ ਮਹੀਨਾ ਮੈਂ ਲਾਉਣਾ ਹੁੰਦਾ ਲਦਾਖ 'ਚ, ਇੱਕ ਮਹੀਨਾ ਸਪੀਤੀ 'ਚ, ਤੇ ਬਾਕੀ ਜਿੰਨਾ ਵੀ ਮੈਨੂੰ ਰਹਿੰਦਾ, ਮੈਨੂੰ ਐਂ ਹੁੰਦਾ ਵੀ ਕੋਈ ਪਾਸ ਛੁੱਟ ਗਿਆ, ਜਿਵੇਂ ਕਿ ਕੋਈ ਸੱਚ ਪਾਸ ਲਾ ਲਓ ਜਾਂ ਕੋਈ ਹੋਰ ਇਹੋ ਜਿਹੀ ਜਗ੍ਹਾ ਲਾ ਲਓ। ਹੁਣ ਜਿਵੇਂ ਮੈਂ ਡਲਹੌਜੀ ਗਾ ਕੇ ਆਇਆ, ਮੈਂ ਡਲਹੌਜੀ ਦੇ ਵਿੱਚ ਰੁਕਿਆ ਨਹੀਂ। ਮੈਂ ਕਿੱਥੇ ਰੁਕਿਆ? ਮੈਂ ਤਲਾਈ ਪਿੰਡ ਗਿਆ।
ਪੂਰਾ ਭਾਰਤ ਦਾ ਚੱਕਰ ਲਗਾ ਚੁੱਕੇ ਹੋ?
ਨਹੀਂ, ਹਜੇ ਉਹ ਤਾਂ ਨਹੀਂ ਲਾਇਆਗਾ ਹਜੇ, ਮਤਲਬ ਕਿ ਮਨ ਨਹੀਂ ਉੱਧਰ ਨੂੰ ਹਜੇ, ਪਹਿਲਾਂ ਆਪਣਾ ਹੀ ਇੱਧਰ ਦਾ, ਹਾਂ, ਇੱਧਰ ਦਾ ਏਰੀਆ, ਕਿਉਂਕਿ ਮੈਨੂੰ ਕੇਰਲਾ ਵੈਸੇ ਪਸੰਦ ਆ, ਹਨਾ, ਵੀ ਉੱਧਰ ਜਾਣਾ।
ਸ਼ੁਰੂਆਤ ਦੇ ਵਿੱਚੋਂ। ਰਿਟਾਇਰ ਫੌਜੀ ਹੋ ਤੁਸੀਂ ਦੱਸ ਰਹੇ ਸੀ।
ਹਾਂਜੀ, ਮੈਂ ਮਤਲਬ 98 'ਚ ਭਰਤੀ ਹੋਇਆ ਸੀਗਾ ਤੇ 2017 'ਚ ਮੈਂ ਆਪਣੀ ਪੈਨਸ਼ਨ ਲੈ ਕੇ ਘਰ ਆ ਗਿਆ ਜੀ।
ਤਾਂ ਬਿਲਕੁਲ ਰਿਟਾਇਰ ਫੌਜੀ ਹੈ, ਸ਼ੌਂਕ ਅਵੇਕਲੇ ਨੇ। ਹੁਣ ਤੁਹਾਨੂੰ ਸਾਡਾ ਤੁਹਾਡਾ ਬਾਥਰੂਮ ਵੀ ਦਿਖਾ ਦਿਓ, ਤੁਸੀਂ ਨਹਾਉਣ ਦਾ ਵੀ ਪੂਰਾ ਪ੍ਰਬੰਧ ਇਹਦੇ ਬਾਥਰੂਮ ਦੇ ਵਿੱਚ ਕੀਤਾ ਹੋਇਆ।
ਹਾਂ, ਬਾਥਰੂਮ ਮੈਂ ਦਿਖਾਊਂਗਾ ਤੁਹਾਨੂੰ, ਵਿਦ ਸ਼ਾਵਰ ਦਿਖਾਊਂਗਾ ਜੀ।
ਹਾਂ,
ਤਾਂ ਦੇਖ ਸਕਦੇ ਹੋ ਮਨਦੀਪ ਨੇ ਆਪਣਾ ਬਾਥਰੂਮ ਵੀ, ਪ੍ਰਾਈਵੇਸੀ ਵੀ ਪੂਰੀ ਰੱਖੀ ਹੋਈ ਆ ਬਾਹਰ ਕਿਤੇ।
ਜਿਹਦੇ ਨੇ ਇਹ ਟੋਟਲੀ 5 ਮਿੰਟਾਂ ਦੇ ਵਿੱਚ ਓਪਨ ਆ, ਪੰਜਾਂ 'ਚ ਹੀ ਕਲੋਜ਼ ਆ। ਇਹ ਕੁਛ ਨਹੀਂ ਕਰਨਾ ਆਪਣਾ, ਇਹ ਲੱਗਿਆ ਵਾ। ਇੱਥੋਂ ਇੱਕ ਗੇਟ ਵਾਲ ਖੋਲ੍ਹਣਾ ਆਪਾਂ ਤੇ ਤਾਰਾਂ ਆਪਾਂ ਇੱਕ ਵਾਰੀ ਲਾਉਣੀਆਂ, ਜੋ ਕੰਟਰੋਲ ਆ ਆਪਣੇ ਇੱਥੇ ਬੈੱਡ ਸ਼ੋਟ 'ਤੇ ਆ ਜਾਂਦਾ। ਇਹ ਤੁਹਾਡੇ ਸਾਹਮਣੇ ਇਹ ਵਾਸ਼ਰੂਮ ਚੱਲ ਜਾਣਾ। 40 ਲੀਟਰ ਪਾਣੀ ਆ ਜੀ, ਮੈਂ 2 ਦਿਨ ਨਹਾਉਣ ਦਾ ਮੈਂ ਇਹਨੂੰ ਯੂਜ਼ ਕਰ ਸਕਦਾ।
ਅੱਛਾ, ਤਾਂ ਸੌਣ ਦਾ ਹੋ ਗਿਆ, ਨਹਾਉਣ ਦਾ ਹੋ ਗਿਆ, ਤੁਹਾਡੀ ਰਸੋਈ ਵੀ ਦਿਖਾ ਦਿਓ ਤੁਸੀਂ ਹੁਣ।
ਹਾਂ, ਇਹ ਮਤਲਬ ਇਹਦਾ ਇੱਕ ਪਲੱਸ, ਇਹਦਾ ਪਲੱਸ ਪੁਆਇੰਟ ਇੱਕ ਹੈਗਾ, ਜਦੋਂ ਵਾਸ਼ਰੂਮ ਆ, ਹੁਣ ਇਹ ਮੇਰਾ ਰੂਮ ਦੇ ਨਾਲ ਅਟੈਚ ਵਾਸ਼ਰੂਮ ਆ ਜੀ। ਇਹ ਇੱਥੇ ਖੜਾ ਨਾ ਮੈਂ, ਇਹ ਮੇਰੇ ਰੂਮ ਦੇ ਨਾਲ ਆ। ਮੈਂ ਜੋ ਵੀ ਮਤਲਬ ਡਰੈਸ ਲੈਣੀ ਆ, ਇੱਥੋਂ ਲੈ ਕੇ ਅੰਦਰੋਂ ਹੀ ਬਦਲ ਕੇ ਫੇਰ ਹੀ ਬਾਹਰ ਨਿਕਲੂੰ। ਇਹ ਅਟੈਚ ਹੋ ਗਿਆ ਜੀ।
ਪੂਰੀ ਪ੍ਰਾਈਵੇਸੀ ਵੀ ਹੋ ਗਈ, ਪਰਦਾ ਵੀ ਹੋ ਗਿਆ।
ਹਾਂਜੀ, ਹਾਂ
ਮਨਦੀਪ, ਤੁਹਾਡੀ ਰਸੋਈ ਵੀ ਬਹੁਤ ਸੋਹਣੀ ਲੱਗ ਰਹੀ ਹੈ, ਹਰ ਇੱਕ ਚੀਜ਼, ਗੈਸ, ਹਰ ਇੱਕ ਸੁਵਿਧਾ ਇਹ 'ਚ ਹੈਗੀ ਆ।
ਹਾਂ, ਬਿਲਕੁਲ ਸਾਰਾ ਕੁਛ ਆ ਜੀ। ਦੇਖੋ, ਇਹ ਤਾਂ ਮੇਰਾ ਚੁੱਲ੍ਹਾ ਪਿਆ ਗਾ, ਹਨਾ? ਜਿੰਨੇ ਮਸਾਲੇ ਆਗੇ ਉਹ ਵੀਰ ਜੀ ਇਹਦੇ 'ਚ ਆ ਸਾਰੇ ਮਸਾਲੇ ਮੇਰੇ, ਜਿੰਨੇ ਵੀ ਕੁੱਕ ਮੈਂ ਕਰ ਦਾਂਗਾ। ਤੇ ਬਾਕੀ ਇਹ ਮੇਰਾ ਸਿੰਕ ਆ ਗਿਆ, ਠੀਕ ਆ। ਜਿਹੜੀ ਉੱਪਰ ਪਾਈਪ ਆ ਗਈ, ਉਹੀ ਪਾਈਪ ਨੂੰ ਇੱਧਰੋਂ ਲਿਆ ਕੇ ਸ਼ਾਵਰ ਰਿਮੂਵ ਕਰਨਾ, ਉਹ ਇਹਦੇ ਨੀਚੇ ਦੀ ਆ ਕੇ ਇੱਥੇ ਮੇਰਾ ਉਹ ਸਿੰਕ ਦਾ ਬਣ ਜਾਂਦਾ ਗਾ। ਔਰ ਇਹਦੇ ਵਿੱਚ ਜਦ ਹਵਾ ਆਉਣੀ ਆ, ਹੁਣ ਜਿਵੇਂ ਇੱਥੇ ਆਪਾਂ ਚਾਹ ਬਣਾ ਰਹੇ ਆ, ਅਗਰ ਹਵਾ ਚੱਲ ਪਈ ਤਾਂ ਇੱਧਰਲੇ ਪਾਸੇ ਤਾਂ ਇਹ ਲਾ ਦਿਆਂਗੇ, ਇਹ ਵਾਲਾ ਪਾਸਾ ਇੱਧਰ ਲੱਗ ਜੂ, ਇਹਨੂੰ ਆਪਾਂ ਖੋਲ ਦਿਆਂਗੇ, ਮਤਲਬ ਕੋਈ ਹਵਾ ਦਾ ਕੋਈ ਚੱਕਰ ਨਹੀਂ ਤੇ ਇਹ ਚੀਜ਼ ਇੱਥੇ ਆ ਜਾਂਦੀ ਆ।
ਖਾਸ ਕਰਕੇ ਲੇਹ ਲਦਾਖ ਵਰਗੀਆਂ ਜਗ੍ਹਾਵਾਂ ਦੇ ਉੱਪਰ ਇਸ ਚੀਜ਼ ਦੀ ਜ਼ਰੂਰਤ ਪੈਂਦੀ ਆ।
ਹਾਂ, ਬਹੁਤ ਜ਼ਿਆਦਾ ਆ। ਔਰ ਸਭ ਤੋਂ ਜਿਹੜੀ ਪਲੱਸ ਪੁਆਇੰਟ ਆ ਮੇਰੇ ਕਿਚਨ ਦੀ, ਉਹ ਇਹ ਆ ਕਿ ਹੁਣ ਜਿਵੇਂ ਰਾਤ ਬਾਰਿਸ਼ ਹੋ ਰਹੀ ਸੀ ਨਾ, ਇਹ ਬਾਹਰੋਂ ਵੀ ਕੁੱਕ ਹੋਊਗਾ, ਅੰਦਰੋਂ ਵੀ। ਹੁਣ ਮੈਂ ਸਵੇਰੇ ਉੱਠਿਆ ਸੀ, ਟਾਇਲਟ ਕਰੀ, ਬਰੱਸ਼ ਕਰਿਆ, ਹੱਥ ਧੋਤੇ ਤੇ ਅੰਦਰ ਚਾਹ ਬਣਾਈ। ਉਹਦੇ ਨਾਲ ਪਲੱਸ ਪੁਆਇੰਟ ਕੀ ਆ, ਇੱਧਰ ਕੈਮਰੇ ਵਾਲੇ ਨੂੰ ਕਹੂੰਗਾ ਇੱਧਰ ਦੇਖਿਓ, ਇਹ ਅੰਦਰ ਵੀ ਖੁੱਲਦਾ ਗਾ।
ਅੱਛਾ, ਇਹ
ਇੱਥੋਂ ਦੀ ਮੈਂ ਅੰਦਰ ਅੰਦਰ ਲੈ ਲੈਣਾ ਹੁੰਨਾ, ਮਤਲਬ ਜੇ ਚੀਜ਼ ਚਾਹੀਦੀ। ਸੇਮ ਇਹਦਾ ਇਹ ਵਾਲਾ ਪਾਸਾ ਇੱਧਰੋਂ ਅੰਦਰ ਖੁੱਲਦਾ ਗਾ।
ਮਤਲਬ ਅਗਰ ਤੁਸੀਂ ਇਹ ਡਿੱਗੀ ਪੜੀ ਪਿਛਲੀ ਨਹੀਂ ਖੋਲ੍ਹਣੀ ਤਾਂ ਤੁਸੀਂ ਅੱਗੇ ਤੋਂ ਸਾਰਾ ਕੁਝ ਕਵਰ ਕਰ ਸਕਦੇ ਹੋ।
ਹਾਂ, ਸਨੋ ਪੈ ਰਹੀ ਆ, ਮੰਨ ਲਓ ਬਾਰਿਸ਼ ਹੋ ਰਹੀ ਆ, ਤਾਂ ਮੈਂ ਅੰਦਰ ਹੀ ਆਪਣੀ ਜੋ ਵੀ ਕਰਨਾ ਹੈ ਨਾ, ਤਿਆਰ ਹੋ ਕੇ ਤੇ ਆਪਣੀ ਚਾਹ ਪਾਣੀ ਅੰਦਰ ਬਣਾਉਂਗਾ। ਅੰਦਰ ਵਾਲਾ ਟੇਬਲ ਤੁਹਾਨੂੰ ਮੈਂ ਉੱਧਰ ਹੀ ਦਿਖਾਊਂਗਾ ਕਿ ਜੋ ਮੇਰਾ ਏਅਰ ਟੇਬਲ ਲੱਗਦਾ, ਜਿਹਨੂੰ ਨਾਂ ਦਿੱਤਾ ਮੈਂ, ਉਹ ਮੇਰਾ ਅੰਦਰ ਵੀ ਵਰਕ ਕਰਦਾ ਜੀ।
ਤਾਂ ਇੱਧਰਲਾ ਪਾਸਾ ਵੀ ਦਿਖਾ ਦਿਓ ਤੁਸੀਂ। ਇੱਧਰ ਤੁਸੀਂ ਦੱਸ ਰਹੇ ਆ, ਇਹ ਜ਼ਰੂਰ ਸਮਝਣਾ ਚਾਹਾਂਗੇ ਆਪਾਂ, ਇਹ ਕਿਹੜੀ ਤਕਨੀਕ ਦੀ ਵਰਤੋਂ ਤੁਸੀਂ ਕਰ ਰਹੇ ਹੋ?
ਹਾਂ, ਇਹ ਜੀ ਦੇਖੋ, ਸਭ ਤੋਂ ਮੇਰਾ ਜੋ ਗੱਡੀ ਦੇ ਵਿੱਚ ਸਭ ਤੋਂ ਸੋਹਣੀ ਚੀਜ਼ ਹੈ, ਮੈਂ ਇਹਨੂੰ ਮੰਨਦਾ ਜੀ। ਇੱਕ ਤਾਂ ਤੁਹਾਡੇ ਸਾਹਮਣੇ ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਕ ਕੰਪਨੀ ਫਿਟਡ ਹੈ, 16 mm ਦੀ ਪਲੇਟ ਆ, ਦੋ ਪਲੇਟਾਂ ਲਾਈਆਂ ਇਹ ਉੱਪਰ ਨੀਚੇ, ਤੇ ਵਿੱਚ ਇਹਦੇ ਜਾਲੀ ਲਾਈ ਹੈ ਜੋ ਮੱਛਰ ਦੀ ਲਾਈ ਵੀ ਆ। ਇਹ ਤੁਸੀਂ ਇੱਧਰ ਦੀ ਦੇਖੋਗੇ, ਤੁਸੀਂ ਇੱਧਰ ਦੀ ਦੇਖੋ, ਉੱਧਰ ਦੀ ਆ ਕੇ ਇਹਦੇ 'ਚ ਦੋ ਪੱਖੇ ਲੱਗੇ ਵੇ ਜੋ ਆਪਣੇ ਕੰਪਿਊਟਰ 'ਚ ਲੱਗੇ ਹੁੰਦੇ, ਉਹ 3 ਇੰਚੀ ਹੁੰਦੇ, 4 ਇੰਚੀ ਆ।
ਵੈਂਟੀਲੇਸ਼ਨ ਪੂਰਾ, ਹਵਾ ਐਨ।
ਵੈਂਟੀਲੇਸ਼ਨ, ਹਾਂ। ਇਹ ਵਾਲਾ ਥੋੜਾ ਗੰਦਾ ਲੱਗਦਾ ਹੋਏ, ਇਹ ਹਵਾ ਬਾਹਰੋਂ ਦਿੰਦਾ ਜੀ ਆਕਸੀਜਨ, ਤੇ ਇਹ ਦਿੰਦਾਗਾ ਅੰਦਰੋਂ ਆਊਟ ਦੀ, ਠੀਕ ਆ। ਇਹਨੂੰ ਮੈਂ 30,000 mAh ਦਾ ਮੇਰੇ ਕੋਲੇ ਪਾਵਰ ਬੈਂਕ ਆ, ਉਹਦੇ ਨਾਲ ਚੱਲਦਾ। ਅਗਰ ਇਹਨੂੰ ਮੈਂ ਲਾਤਾ ਤਾਂ ਤੁਸੀਂ ਬਿਲਕੁਲ ਸਾਊਂਡ ਕੰਨ ਨਾਲ ਵੀ ਨਹੀਂ ਸੁਣ ਸਕਦੇ, ਮਤਲਬ ਬਿਲਕੁਲ ਸਾਇਲੈਂਟ ਚੱਲਦੇ ਜੀ ਇਹ।
ਜਦੋਂ ਸੌਂਦੇ ਹੋ ਆਕਸੀਜਨ ਦੀ ਵੀ ਪੂਰੀ ਕਮੀ ਨਾ ਬੰਦੇ ਨੂੰ ਆਵੇ।
ਆਕਸੀਜਨ ਦੀ। ਹਾਂ, ਤੇ ਇਧਰਲੇ ਪਾਸੇ ਮੈਂ ਆਪਣਾ ਚਾਹ ਪਾਣੀ ਬਣਾਉਣਾਗਾ ਤਾਂ ਇਹ ਮੈਂ ਪੱਕਾ ਰੱਖਿਆ ਵਿਆ ਇੱਕ ਫਾਇਰ ਐਗਜ਼ੀਬਿਸ਼ਨ, ਕਿਉਂਕਿ ਇੱਥੇ ਹੀ ਮੇਰਾ ਲੱਗਿਆ ਹੁੰਦਾ ਟੇਬਲ, ਉਹ ਤੁਹਾਨੂੰ ਮੈਂ ਇੱਥੇ ਹੀ ਲਾ ਕੇ ਦਿਖਾਊਂਗਾ।
ਠੀਕ ਹੈ।
ਇੱਦਾਂ ਹੀ ਖੜ੍ਹੇ ਰਹੋ ਤੁਸੀਂ, ਤੁਹਾਨੂੰ ਮੈਂ ਟੇਬਲ ਲਾਉਣਾ ਕਿ ਮੈਂ ਜਦੋਂ ਚਾਹ ਬਣਾਉਣਾ ਤਾਂ ਉਦੋਂ ਮੈਂ ਕਿਵੇਂ ਬਣਾਉਣਾ ਹੁੰਦਾ। ਦੇਖੋ, ਇਹ ਵਾਲਾ ਮੇਰਾ ਟੇਬਲ ਅੰਦਰ ਲੱਗ ਜਾਂਦਾ ਹੈ। ਜਦੋਂ ਮੇਰਾ ਇਹ ਟੇਬਲ ਲੱਗਿਆ ਤਾਂ ਮੇਰਾ ਸਿੰਕ ਵੀ ਵਰਕ ਕਰਦਾ ਹੁੰਦਾ ਕਿ ਮੇਰਾ ਸਿੰਕ ਵੀ ਖੁੱਲ੍ਹਾ ਹੁੰਦਾ ਗਾ।
ਇਹ ਸਿੰਕ ਵੀ ਤੁਸੀਂ ਬਣਾ ਰੱਖਿਆ ਪੂਰਾ ਪਾਣੀ ਦੀ।
ਹਾਂਜੀ, ਇਹਦਾ ਵੀ ਮਤਲਬ ਨੀਚੇ ਕਨੈਕਸ਼ਨ ਆ ਤੇ ਇਹਨੂੰ ਪੱਕੀ ਪਾਈਪ ਥੱਲੇ ਮੈਂ ਮਤਲਬ ਕਿ ਲੋਹੇ ਦੀ ਲਾ ਰੱਖੀ ਆ ਕਿ ਕੋਈ ਗੜਬੜ ਨਾ ਹੋਵੇ, ਪਾਣੀ ਧਾਣੀ ਨਾ ਹੋਵੇ। ਤੇ ਉਹ ਤੋਂ ਬਾਅਦ ਮੈਂ ਤੁਹਾਨੂੰ ਇੱਕ ਜ਼ਰੂਰੀ ਚੀਜ਼ ਦਿਖਾਊਂਗਾ। ਜੋ ਤੁਸੀਂ 20 ਲੀਟਰ ਦਾ, 20 ਲੀਟਰ ਮੇਰਾ ਕਿਚਨ 'ਚ ਪਾਣੀ ਦਾ ਕੈਨ ਦੇਖਿਆ, ਉਹ ਮੈਂ ਤੁਹਾਨੂੰ ਇੱਧਰ ਦੀ ਆ ਕੇ ਦਿਖਾਊਂ। ਤੁਸੀਂ ਇੱਧਰ ਦੀ ਆਓ ਵੀ ਉਹਨੂੰ ਮੈਂ ਯੂਜ਼ ਕਿਵੇਂ ਕਰਦਾ। ਹੁਣ ਮੇਰੀ ਗੱਡੀ ਖੜ੍ਹੀ ਆ, ਚਾਹੇ ਲਾਈਟਾਂ 'ਤੇ ਖੜ੍ਹੀ ਆ, ਰੈੱਡ ਲਾਈਟ 'ਤੇ ਖੜ੍ਹੀ ਆ, ਤਾਂ ਆਪਾਂ ਪਾਣੀ ਮੁੱਕ ਗਿਆ, ਆਪਾਂ ਉੱਧਰ ਨਹੀਂ ਜਾਣਾਗਾ। 5 ਦਿਨਾਂ ਦਾ ਹੁਣ ਨਹੀਂ ਮੈਂ ਖੋਲ੍ਹਿਆ। ਇਹ ਮੇਰੀ ਮੋਟਰ ਆ ਜਿਹਨੂੰ ਇੱਕ ਮਹੀਨਾ ਆਪਾਂ ਨੂੰ ਚਾਰਜ ਕਰਨ ਦੀ ਜ਼ਰੂਰਤ ਨਹੀਂ। ਇਹ ਦੇਖੋ, ਇਹਨੂੰ ਚਲਾਊਂਗਾ ਤਾਂ ਇੰਨੀ ਕੁ ਸਪੀਡ ਨਾਲ ਮੰਨ ਲਓ 5 ਕੁ ਮਿੰਟਾਂ 'ਚ ਇਹਨੇ 20 ਲੀਟਰ ਪਾਣੀ ਕੱਢ ਦੇਣਾ ਗਾ। ਇਹ ਮੇਰੀ ਸਮਰਸੀਬਲ ਲਾ ਲਓ ਇੱਥੇ ਲੱਗੀ ਵੀ,
ਤਾਂ ਪਾਣੀ ਤੁਹਾਡੀ ਗੱਡੀ ਦੇ ਹਰ ਇੱਕ ਹਿੱਸੇ 'ਚ ਤੁਹਾਨੂੰ ਮਿਲੂਗਾ। ਬੈਠੇ ਬੈਠੇ ਨੇ ਅਗਰ ਪਾਣੀ ਪੀਣਾ ਤਾਂ ਤਾਜ਼ਾ ਪਾਣੀ ਕੱਢ ਵੀ ਸਕਦੇ ਹੋ।
ਵੀ ਉਹਦੇ 'ਚ ਮੈਂ ਮਤਲਬ ਕਿ ਕੈਨ ਦਾ, ਹੁਣ ਆਪਾਂ ਕਿਤੇ ਰੋਡ 'ਤੇ ਖੜ੍ਹੇ ਹਾਂ, ਕੈਨ ਦਾ ਢੱਕਣ ਨਹੀਂ ਖੋਲ੍ਹਣਾ। ਜਦੋਂ ਉਹਨੂੰ ਖੋਲ੍ਹਾਂਗੇ ਉਦੋਂ ਤਾਂ ਹਨਾ ਮੰਨ ਲਾ ਕੇ ਚਲੋ ਵੀ ਰੌਲਾ ਰੱਪਾ ਪੈ ਜਾਣਾ, ਤਾਂ ਕਰਕੇ ਇੱਥੇ ਮੇਰਾ ਇਹ ਪਾਣੀ ਦਾ ਮੈਂ ਯੂਜ਼ ਕਰ ਲੈਣਾ ਗਾ। ਠੀਕ ਹੈ।
ਤਾਂ ਇੱਕ ਟਾਇਲਟ ਤੁਸੀਂ ਦੱਸ ਰਹੇ ਸੀ ਸਭ ਤੋਂ ਜ਼ਿਆਦਾ ਜ਼ਰੂਰਤ, ਅਗਰ ਬਾਹਰ ਜਾਂਦੇ ਹੋ ਕਈ ਜਗ੍ਹਾ ਆਪਾਂ ਨੂੰ ਬਾਥਰੂਮ ਵਾਸ਼ਰੂਮ ਨਹੀਂ ਮਿਲਦੇ, ਤਾਂ ਉਹ ਚੀਜ਼ ਦੀ ਸੁਵਿਧਾ ਵੀ ਤੁਹਾਡੀ ਗੱਡੀ ਦੇ ਵਿੱਚ ਹੈਗੀ ਆ।
ਹਾਂਜੀ ਹਾਂਜੀ ਹਾਂ, ਉਹ ਤੁਸੀਂ ਇਹ ਵਾਲੀ ਟਾਕੀ ਖੋਲੋਗੇ, ਤੁਹਾਨੂੰ ਮੈਂ ਟੋਇਲਟ ਦਿਖਾ ਦਿੰਦਾ ਜੀ। ਠੀਕ ਹੈ। ਜਿਹੜੀ ਮੇਰੀ ਟੋਇਲਟ ਸੀਟ ਆ, ਉਹ ਮੇਰੀ ਇਹ ਸੀਟ ਦੇਖੋ ਤੁਸੀਂ, ਇਹ ਖੁੱਲ ਜਾ ਸਿਮ ਸਿਮ ਜ਼ੂਮ।
ਹਰ ਇੱਕ ਸੁਵਿਧਾ ਤੁਹਾਡੀ ਇਸ ਗੱਡੀ ਦੇ ਵਿੱਚ ਆ,
ਹਾਂਜੀ, ਇਹਦੇ 'ਚ ਮਤਲਬ ਕਿ ਬਹੁਤ ਕੋਸਟਲੀ ਵਾਲੇ ਥੋੜ੍ਹੇ ਜਿਹੇ ਰੱਖੇ ਵੇ ਆ ਮੇਰੇ, ਮਤਲਬ ਜੋ ਪੋਲੋਥੀਨ ਮੈਂ ਯੂਜ਼ ਕਰਦਾ ਕਿ ਕਰਨ ਤੋਂ ਬਾਅਦ ਲੌਕ ਹੋ ਜਾਂਦੇ ਆ, ਹੈ ਨਾ।
ਹਾਈਜੈਨਿਕ ਰਹਿੰਦਾ ਪੂਰਾ।
ਪਾਣੀ ਦਾ ਸਿਸਟਮ ਲੱਗਾ, ਇਸੇ ਕਰਕੇ ਇੱਧਰ ਵੈਂਟੀਲੇਸ਼ਨ ਮੇਰਾ ਲਾਇਆ ਹੋਇਆ। ਕਈ ਬੰਦੇ ਸਵਾਲ ਕਰਦੇ ਆ ਕਿ ਟੋਇਲਟ ਕਰੀ ਤਾਂ ਇਹ ਵੈਂਟੀਲੇਸ਼ਨ ਮੇਰਾ ਚੱਲਦਾ ਰਹਿੰਦਾ ਹੈਗਾ, ਹੈ ਨਾ। ਬਾਕੀ ਜਦ ਮੈਂ ਮਤਲਬ ਟੋਇਲਟ 'ਤੇ ਮਤਲਬ ਫ੍ਰੀ ਹੋ ਗਿਆ ਤਾਂ ਜਦੋਂ ਖਿੜਕੀ ਖੋਲ੍ਹਤੀ ਤਾਂ ਵੈਸੇ ਵੀ ਹੈ ਨਾ ਉਹਨੇ ਇੱਦਾਂ ਹੀ ਹੋ ਜਾਣਾ।
ਤਾਂ ਤੁਸੀਂ ਕਿਸੇ ਵੀ ਜਗ੍ਹਾ ਘੁੰਮਣ ਜਾਂਦੇ ਹੋ ਮਨਦੀਪ, ਤੁਹਾਨੂੰ ਹੋਟਲ ਖਰਚੇ ਦੀ ਜ਼ਰੂਰਤ ਨਹੀਂ। ਜੋ ਇੱਕ 5 ਸਟਾਰ ਹੋਟਲ ਦੇ ਵਿੱਚ ਜੋ ਸੁਵਿਧਾਵਾਂ ਹੁੰਦੀਆਂ ਨੇ, ਤੁਸੀਂ ਗੱਡੀ ਦੇ ਵਿੱਚ ਹਰ ਇੱਕ ਚੀਜ਼ ਆਪਣੀ ਬਣਾ ਰੱਖੀ ਹੈ।
ਹਾਂਜੀ ਬਿਲਕੁਲ, ਮੇਰਾ ਤਾਂ ਮਤਲਬ ਟੂਲ ਵੀ ਨਹੀਂ ਲੱਗਦਾ, ਕਿਉਂਕਿ ਮੈਂ ਮੁੰਬਈ ਤੋਂ ਆਪਣਾ ਇੱਕ ਟੂਲ ਟੈਕਸ ਆਲ ਇੰਡੀਆ ਮੇਰਾ ਫ੍ਰੀ ਆਇਆ ਗਾ। ਸਿਰਫ ਮੇਰਾ ਇੱਕ ਡੀਜ਼ਲ ਦਾ ਖਰਚਾ ਜੀ। ਬਾਕੀ ਕੀ ਆ, ਮੈਂ ਭੱਜ ਦੌੜ ਨਹੀਂ ਕਰਦਾ ਹੁੰਦਾ। ਮੈਂ ਕਿਤੇ ਵੀ ਜਾਂਦਾ ਤਾਂ ਜਿਵੇਂ ਹੁਣ ਚਿੱਤਕੁਲ 'ਚ ਮੈਂ 4 ਦਿਨ ਰੁਕਿਆ ਰਹਾ, ਤਾਂ ਮੈਂ ਉਹ ਪਿੰਡ ਦਾ ਪੂਰਾ ਕੁਛ ਦੇਖਦਾ ਹੁੰਦਾ ਕਿ ਪਾਣੀ 'ਤੇ ਚੱਕੀ ਚੱਲਦੀ ਹੈ ਜਾਂ ਮਤਲਬ ਉਹਨਾਂ ਦਾ ਪਾਣੀ ਜੋ ਇਕੱਠਾ ਕਰਦੇ ਆ ਸਨੋਅ ਦਾ, ਉਹ ਕਿੱਥੋਂ ਆਉਂਦਾ ਗਾ, ਹੈ ਨਾ, ਉਹਨਾਂ ਦਾ ਕੀ ਬੱਚਿਆਂ ਦੀ ਪੜ੍ਹਾਈ ਆ ਜਾਂ ਜਾਨਵਰਾਂ ਵਾਸਤੇ ਕੀ ਚਾਰਾ, ਉਹ ਮੈਨੂੰ ਮਤਲਬ ਪੂਰਾ ਮੈਂ ਡੀਪ ਜਾ ਕੇ ਮੈਨੂੰ ਮਤਲਬ ਲਿਖਾ ਪੜ੍ਹੀ ਕਰਨੀ ਹੁੰਦੀ। ਜਿਵੇਂ ਕਿ ਤੁਹਾਨੂੰ ਦੱਸਿਆ ਗੁਰੂ ਗੋਬਿੰਦ ਸਿੰਘ ਮਾਰਗ ਹੈ, ਅਨੰਦਪੁਰ ਸਾਹਿਬ ਤੋਂ ਸਾਬੋ ਕੀ ਤਲਵੰਡੀ ਬੰਦਾ ਇੱਕ ਦਿਨ 'ਚ ਜਾਂਦਾ ਨਾ, ਪਰ ਮੈਂ 1.5 ਮਹੀਨੇ 'ਚ ਗਿਆ। ਉਹ 2025 ਮੇਰੇ ਬਲੌਗ ਆਉਂਦੇ ਰਹਿਣਗੇ, ਜਿੱਥੇ ਜਿੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਗਏ ਸੀ। ਤਾਂ ਮੈਂ ਅਸੀਂ ਉਹਦੇ 'ਤੇ ਇੱਕ ਕਿਤਾਬ ਵੀ ਲਿਖਾਂਗੇ, ਥੋੜ੍ਹਾ ਟਾਈਮ ਲੱਗੂਗਾ ਉਹਨੂੰ, ਕਿਉਂਕਿ ਉਹ ਸਾਡਾ ਐਕੂਰੇਟ ਲਿਖਣਾ ਪਊਗਾ ਸਾਨੂੰ। ਅਤੇ ਬਾਕੀ ਇਹ ਵਾਲੇ ਪਾਸੇ ਇੱਕ ਹੋਰ ਪਲੱਸ ਪੁਆਇੰਟ ਤੁਹਾਨੂੰ ਮੈਂ ਉਹ ਦਿਖਾ ਦਿੰਦਾ ਗਾ। ਮੇਰੀ ਇੱਧਰਲੇ ਪਾਸੇ ਸ਼ੈੱਡ ਖੁੱਲ੍ਹਦਾ, ਐਵਨਿੰਗ ਕਹਿੰਦੇ ਜੀ ਇਹਨੂੰ। ਉਹਦੇ 'ਤੇ ਇੱਕ ਟੇਬਲ ਲੱਗਦਾ, ਇੱਕ ਚੇਅਰ ਲੱਗਦੀ ਆ। ਅਗਰ ਥੋੜ੍ਹੀ ਜਿਹੀ ਸਨੋ ਆ ਜਾਂ ਤੁਸੀਂ ਵੈਸੇ ਹੀ ਛਾਂ ਦੇ ਬਾਹਰ ਮਤਲਬ ਚਾਹ ਪਾਣੀ ਪੀਣਾ ਹੈ ਨਾ, ਜਾਂ ਮੈਗੀ ਖਾਣੀ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਉਹ ਸਿਸਟਮ ਮੇਰਾ ਕਿਵੇਂ ਕੰਮ ਕਰਦਾ ਗਾ। ਠੀਕ ਹੈ।
ਜਿਹੜਾ ਇਹ ਵਾਲਾ ਟੇਬਲ ਆ, ਇਹਦਾ ਮੈਂ ਆਪੇ ਹੀ ਨਾਂ ਰੱਖਿਆ ਗਾ ਕਿ ਇਹ ਇੱਕ ਏਅਰ ਟੇਬਲ ਆ, ਇਹਦੀ ਕੋਈ ਲੱਤ ਬਾਂਹ ਨਹੀਂ ਗੀ। ਦੇਖੋ ਇੱਥੇ ਆਪਾਂ ਲਾਤਾ,
ਇਹਨੂੰ ਤੁਸੀਂ ਅੰਦਰ ਵੀ ਵਰਤਦੇ ਹੋ, ਪਿੱਛੇ ਵੀ ਵਰਤਦੇ ਹੋ, ਸਾਈਡ ਤੇ ਵੀ ਵਰਤਦੇ ਹੋ।
ਹਾਂ, ਮਤਲਬ ਬਰਤਨ ਵਾਸ਼ ਕਰਨਾ ਤੇ ਇੱਥੇ ਲਾ ਦੇਣਾ, ਉੱਧਰੋਂ ਇਹਦੇ 'ਤੇ ਬਰਤਨ ਧਰ ਦੇਣਾ। ਅੰਦਰ ਵੀ ਅਗਰ ਮੈਂ ਲੈਪਟਾਪ 'ਤੇ ਕੰਮ ਕਰਨਾ ਜਾਂ ਚਾਹ ਬਣਾਉਣੀ ਆ, ਅੰਦਰ ਵੀ ਯੂਜ਼ ਕਰਦਾ। ਬਾਹਰ ਹੁਣ ਮੈਂ ਇੱਥੇ ਚਾਹ ਪਾਣੀ ਬਣਾਉਣੀ ਆ ਤਾਂ ਇੱਥੇ ਆਗਾ। ਉਸ ਤੋਂ ਬਾਅਦ ਇਹ ਮੇਰਾ ਸ਼ੈੱਡ ਖੁੱਲ੍ਹ ਜਾਂਦਾ ਜੀ, ਹੈ ਨਾ। ਇਹ ਐਵਨਿੰਗ ਆ ਵੀ ਇਹ ਖੁੱਲ੍ਹ ਜਾਂਦੀ ਆ। ਇੱਥੇ ਦੇਖੋ, ਚੀਜ਼ ਮੇਰੀ ਕੋਈ ਵੀ ਆਇਆ, ਮੈਂ ਕੋਈ ਚੀਜ਼ ਬੰਦ ਆ ਖੋਲ੍ਹਦਾ ਨਹੀਂ ਗਾ, ਸਿਰਫ ਇੱਕ ਜਿੱਪ ਨੂੰ ਰਿਮੂਵ ਕਰਨਾ, ਆਪਾਂ ਖੋਲ੍ਹਣਾ। ਅਤੇ ਇਹ ਮੇਰੀ ਰਹੀ ਕੁਰਸੀ।
ਅਗਰ ਕਿਸੇ ਬਾਹਰ ਜਾਂਦੇ ਹੋ, ਕਿਸੇ ਜਗ੍ਹਾ ਸਨੋ ਪੈਂਦੀ ਹੈ, ਤਾਂ ਇਹ ਜਿਹੜੀ ਸਾਰੀ ਸਹੂਲਤ ਆ ਤੁਹਾਡੇ ਵੱਲੋਂ ਖਾਣਾ ਪਾਣੀ ਬਣਾ ਕੇ ਇੱਥੇ ਆਰਾਮ ਨਾਲ ਬਹਿ ਕੇ ਖਾਂਦੇ ਹੋ।
ਹਾਂ, ਇਹ ਰਹੀ ਮਤਲਬ ਮੇਰੀ ਚੇਅਰ, ਕਿਉਂਕਿ ਮੈਂ ਸੋਲੋ ਟਰੈਵਲ ਕਰਦਾ ਤਾਂ ਇੱਥੇ ਮੈਂ ਬਹਿ ਜਾਣਾ, ਤਾਂ ਇਹ ਮੇਰਾ ਟੇਬਲ ਆ, ਹੈ ਨਾ। ਅਤੇ ਇੰਨੀ ਕੁ ਜਗ੍ਹਾ, ਜਿਵੇਂ ਹੁਣ ਅਸੀਂ ਅਨੰਦਪੁਰ ਸਾਹਿਬ ਗਏ ਸੀ ਤਾਂ ਨਹੀਂ ਮੈਂ ਸ਼ੀਸ਼ਾ ਰਿਮੂਵ ਕਰ ਲੈਂਦਾ, ਅੰਦਰ ਬੈਠਾ ਹੀ, ਮਤਲਬ ਅਗਰ ਬਾਰਿਸ਼ ਆ ਤਾਂ ਇੱਥੇ ਚਾਹ ਪਾਣੀ ਬਣਾਉਣਾ, ਤਾਂ ਇੰਨਾ ਕੁ ਮੈਂ ਸਿਸਟਮ ਇਹ ਬਣਾ ਰੱਖਿਆ, ਹੈ ਨਾ।
ਤਾਂ ਬਿਲਕੁਲ ਯੂਟਿਊਬਰ ਨੇ, ਰਿਟਾਇਰ ਫੌਜੀ ਨੇ ਮਨਦੀਪ ਸਿੰਘ, ਜਿਹੜੇ ਕਿ ਆਪਣਾ ਸ਼ੌਕ ਜਿਹੜਾ ਹੈਗਾ ਉਹ ਘੁੰਮਣ ਫਿਰਨ ਦਾ ਸ਼ੌਕ ਆ, ਉਹਨੂੰ ਬਹੁਤ ਜ਼ਿਆਦਾ ਖੂਬਸੂਰਤ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਆਪਣੀ ਹੀ ਗੱਡੀ ਜਿਹੜੀ ਹੈਗੀ ਆ ਉਹਨੂੰ ਇੱਕ ਪੂਰਾ ਹੋਟਲ ਦੇ ਵਾਂਗੂ, ਇੱਕ 5 ਸਟਾਰ ਹੋਟਲ ਦੇ ਵਾਂਗੂ ਮਨਦੀਪ ਸਿੰਘ ਦੇ ਵੱਲੋਂ ਬਣਾਇਆ ਹੋਇਆ। ਪੂਰੇ ਭਾਰਤ ਦੇਸ਼ ਦੇ ਵਿੱਚ ਘੁੰਮ ਰਹੇ ਨੇ ਤੇ ਆਪਣੀ ਇਸ ਗੱਡੀ ਦੇ ਵਿੱਚ, ਜਿਹਦੇ ਵਿੱਚ ਹਰ ਇੱਕ ਸਹੂਲਤ ਹੈਗੀ ਆ, ਬਾਥਰੂਮ ਹੈਗਾ, ਕਿਚਨ ਹੈਗਾ, ਬੈੱਡ ਹੈਗਾ, 300 ਲੀਟਰ ਤੋਂ ਜ਼ਿਆਦਾ ਪਾਣੀ ਆਪਣੀ ਇਸ ਗੱਡੀ ਦੇ ਵਿੱਚ ਸਟੋਰੇਜ ਹੈਗੀ ਆ, ਪੂਰੇ ਕੱਪੜੇ ਜਿਹੜੇ ਹੈਗੇ ਨੇ, ਹਰ ਇੱਕ ਸਹੂਲਤ ਆਪਣੀ ਸਵਿਫਟ ਗੱਡੀ ਦੇ ਵਿੱਚ ਮਨਦੀਪ ਸਿੰਘ ਯੂਟਿਊਬਰ ਨੇ ਲਗਾਈ ਹੋਈ ਹੈ। ਤੇ ਇੱਕ ਜਿਹੜਾ ਪੂਰਾ ਜਿਹੜਾ 5 ਸਟਾਰ ਹੋਟਲ ਦੇ ਵਾਲੀਆਂ ਸੁਵਿਧਾਵਾਂ ਨੇ, ਉਹ ਸਾਰੀਆਂ ਇਸ ਹੋਟਲ ਦੇ ਵਿੱਚ, ਇਸ ਸਵਿਫਟ ਗੱਡੀ ਦੇ ਵਿੱਚ ਮਨਦੀਪ ਸਿੰਘ ਨੇ ਪੂਰੀਆਂ ਕੀਤੀਆਂ ਹੋਈਆਂ ਨੇ।